ਪੰਜਾਬ ਭਰ ਵਿੱਚ ਪੱਲੇਦਾਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਦੇ ਚੱਲਦੇ ਮੰਡੀਆਂ ਵਿੱਚ ਲਿਫਟਿੰਗ ਦਾ ਕੰਮ ਪ੍ਰਭਾਵਿਤ ਹੋ ਰਿਹਾ ਹੈ। ਪੱਲੇਦਾਰਾਂ ਦੀ ਹੜਤਾਲ ਦੇ ਚੱਲਦੇ ਮੰਡੀਆਂ ਵਿੱਚ ਖੁੱਲ੍ਹੇ ਅਸਮਾਨ ਦੇ ਥੱਲੇ ਫਸਲ ਦੇ ਢੇਰ ਲੱਗੇ ਹੋਏ ਹਨ ਅਤੇ ਖਰਾਬ ਮੌਸਮ ਦੇ ਕਾਰਨ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਫਸਲ ਦੇ ਖਰਾਬ ਹੋਣ ਦਾ ਵੀ ਡਰ ਸਤਾ ਰਿਹਾ ਹੈ। ਮੰਡੀਆਂ ਵਿੱਚ ਮੌਜੂਦ ਕਿਸਾਨਾਂ ਅਤੇ ਆੜ੍ਹਤੀਆਂ ਦਾ ਕਹਿਣਾ ਹੈ ਕਿ ਇਸ ਸਰਕਾਰ ਸਮੇਂ ਬੜੇ ਹੀ ਘਟੀਆ ਪ੍ਰਬੰਧ ਵੇਖਣ ਨੂੰ ਮਿਲ ਰਹੇ ਹਨ। ਪੱਲੇਦਾਰਾਂ ਦੀ ਹੜਤਾਲ ਦੇ ਚੱਲਦੇ ਉਹਨਾਂ ਦੀ ਸੋਨੇ ਵਰਗੀ ਫਸਲ ਖੁੱਲ੍ਹੇ ਅਸਮਾਨ ਹੇਠ ਰੁਲ ਰਹੀ ਹੈ। ਸੰਗਰੂਰ ਦੇ ਭਵਾਨੀਗੜ੍ਹ ਦੀ ਮੰਡੀ ਵਿੱਚ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਨੇ ਦੱਸਿਆ ਕਿ ਪੱਲੇਦਾਰਾਂ ਦੀ ਹੜਤਾਲ ਦੇ ਚੱਲਦੇ ਅਤੇ ਨਾਲ ਹੀ ਬਾਰਦਾਨੇ ਦੀ ਕਮੀ ਦੇ ਚੱਲਦੇ ਮੰਡੀਆਂ ਵਿੱਚ ਕਣਕ ਦੇ ਭੰਡਾਰ ਲੱਗੇ ਹੋਏ ਹਨ ਅਤੇ ਕਿਸਾਨਾਂ ਨੂੰ ਬੇਹੱਦ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਰਕਾਰ ਦੀ ਨਾਅਹਿਲੀ ਕਰਕੇ ਜਿਹੜੇ ਖਰੀਦ ਪ੍ਰਬੰਧ ਨੇ ਉਹ ਬਹੁਤ ਨਾਕਸ ਨੇ। ਨਾ ਤਾਂ ਸਰਕਾਰ ਕੋਲੇ ਕੋਈ ਇਸ ਨੂੰ ਲਹਾਉਣ ਲਈ ਕੋਈ ਜਗ੍ਹਾ ਹੈ, ਜਿੰਨੀ ਕੁ ਸਪੇਸ ਹੈ ਆੜ੍ਹਤੀਆਂ ਕੋਲੇ ਉਹ ਮੁਕੰਮਲ ਤੌਰ ਤੇ ਭਰ ਗਈ। ਹੁਣ ਕਿਸਾਨ ਨੂੰ ਇੰਨੀ ਪਰੇਸ਼ਾਨੀ ਹੈ ਕਿ ਉਹਨੂੰ ਕੱਚੇ 'ਚ ਜਾ ਕੇ ਆਪਣੀ ਜਿਹੜੀ ਜਿੰਸ ਹੈ ਉਹ ਸਿੱਟਣੀ ਪੈਂਦੀ ਹੈ। ਦੂਜੇ ਪਾਸੇ ਲਿਫਟਿੰਗ ਦੀ ਵੱਡੀ ਪ੍ਰੋਬਲਮ ਹੈ ਕਿ ਪੱਲੇਦਾਰ ਯੂਨੀਅਨਾਂ ਨੇ ਪਿਛਲੇ ਸਮੇਂ ਸਰਕਾਰ ਦੇ ਨਾਲ ਮੀਟਿੰਗਾਂ ਕੀਤੀਆਂ, ਉਹਦੇ 'ਚ ਉਹਨਾਂ ਦੀਆਂ ਬਹੁਤ ਡਿਮਾਂਡਸ ਦੀਆਂ ਜਿਹੜੀਆਂ ਡਿਮਾਂਡਸ ਉਹਨਾਂ ਨੇ ਮੰਨੀਆਂ ਵੀ ਨੇ ਤੇ ਇਸ ਗੱਲ ਤੇ ਐਗਰੀ ਕੀਤੀ ਹੈ ਸਰਕਾਰ ਕਿ ਅਸੀਂ ਜਿਹੜੀ ਪੱਲੇਦਾਰ ਨੇ ਉਹਨਾਂ ਨੂੰ ਡਾਇਰੈਕਟ ਪੇਮੈਂਟ ਕਰਾਂਗੇ। ਪੱਲੇਦਾਰਾਂ ਨੇ ਡਿਮਾਂਡ ਹੈ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ ਉਹ ਖਤਮ ਹੋਵੇ ਤਾਂ ਕਿ ਡਾਇਰੈਕਟ ਪੈਸਾ ਪੂਰੇ ਦਾ ਪੂਰਾ ਜਿਹੜਾ ਹੈ ਉਹ ਪੱਲੇਦਾਰ ਦੇ ਖਾਤੇ 'ਚ ਜਾ ਸਕੇ। ਉਹਦਾ ਸ਼ੋਸ਼ਣ ਹੋ ਰਿਹਾ ਹੈ, ਇਸ ਕਰਕੇ ਸਰਕਾਰ ਕਿਸੇ ਗੱਲ ਕੰਨੀ ਧਿਆਨ ਨਹੀਂ ਦੇ ਰਹੀ ਔਰ ਅੱਜ ਬਾਰਿਸ਼ ਦੀ ਮੌਸਮ ਕਰਕੇ ਕਰੋੜਾਂ ਅਰਬਾਂ ਦਾ ਮਾਲ ਅਸਮਾਨ ਥੱਲੇ ਜਿਹੜਾ ਹੈ ਬਰਬਾਦ ਹੋ ਰਿਹਾ ਹੈ। ਇਹੀ ਜਿਹੜਾ ਹੈ ਖਰਾਬ ਹੋਇਆ ਹੋਇਆ ਅਨਾਜ ਜਿਹੜਾ ਹੈ ਦੁਬਾਰੇ ਗਰੀਬ ਲੋਕਾਂ ਨੂੰ ਵੰਡਿਆ ਜਾਣਾ। ਤੁਸੀਂ ਦੇਖੋ ਕਿ ਅੱਜ ਕਿਸਾਨ ਵੀ ਪਹਿਲਾਂ ਕਿਸਾਨ ਨੂੰ ਮਾਰ ਪੈ ਰਹੀ ਹੈ, ਫਿਰ ਇਹ ਜਿਹੜਾ ਅਨਾਜ ਹੈ ਫਿਰ ਗਰੀਬ ਲੋਕਾਂ ਕੋਲੇ ਜਾਣਾ ਹੈ, ਉਹਨੇ ਖਾਣ ਲਈ ਵਰਤਣਾ ਹੈ, ਤਾਂ ਉਹਦਾ ਬਹੁਤ ਵੱਡਾ ਨੁਕਸਾਨ ਹੋਣਾ, ਆੜ੍ਹਤੀ ਅਲੱਗ ਪਰੇਸ਼ਾਨ ਨੇ। ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਜਿਹੜੀ ਸਰਕਾਰ ਦੀ ਨਾ ਪ੍ਰਬੰਧ ਕਰਨ ਦਾ ਜਿਹੜਾ ਹੈ ਇਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ।
ਸਰ, ਇਹ ਆਪਣੇ ਜੋ ਪੱਲੇਦਾਰ ਮਜ਼ਦੂਰ ਯੂਨੀਅਨ ਦੀ ਪੇਮੈਂਟ ਬਾਰੇ ਹੈ, ਟੈਂਡਰਾਂ ਦੀ ਸੰਬੰਧ ਬਾਰੇ ਵੀ ਸਾਨੂੰ ਜੋ ਠੇਕੇਦਾਰ ਨੂੰ ਰੇਟ ਦਿੱਤਾ ਜਾਂਦਾ, ਠੇਕੇਦਾਰ ਨੂੰ ਛੱਡ ਕੇ ਸਰਕਾਰ ਸਾਨੂੰ ਸਿੱਧੀ ਪੇਮੈਂਟ ਦੇਵੇ, ਉਸ ਬਾਰੇ ਇਹ ਹੜਤਾਲ ਕਰੀ ਗਈ ਆ। ਪਰ ਮੁਸ਼ਕਲ ਤਾਂ ਹੈਗੀ ਹੈ ਜੀ। ਹੁਣ ਕੰਮ ਕਰ ਰਿਹਾ 50 ਕਿਲੋ ਦਾ ਗੱਟਾ ਜੀ, ਗੱਟੇ ਦਾ ਰੇਟ ਸਰਕਾਰ ਕੁਛ ਦਿੰਦੀ ਹੈ ਤੇ ਲੇਬਰ ਨੂੰ ਕੁਛ ਮਿਲਦਾ। ਮੰਨ ਲਓ ਵੀ ਸਰਕਾਰ 5 ਰੁਪਏ ਗੱਟਾ ਠੇਕੇਦਾਰ ਨੂੰ ਦੇ ਰਹੀ ਆ, ਠੇਕੇਦਾਰ ਲੇਬਰ ਨੂੰ 2 ਰੁਪਏ ਹੀ ਗੱਟਾ ਦਿੰਦਾ ਜੀ, 3 ਰੁਪਏ 2 ਰੁਪਏ ਵਿੱਚੋਂ ਆਪ ਖਾਂਦਾ। ਜੇ ਉਹ ਸਿੱਧਾ ਸਰਕਾਰ ਲੇਬਰ ਨੂੰ ਦੇ ਦੇ, ਕਾਹਨੂੰ ਕਿਸੇ ਦੀ ਉਹ ਕਰੇ ਜੀ, ਆਪਦਾ ਕੰਮ ਵਧੀਆ ਚੱਲੇ, ਲੇਬਰ ਆਪਦੇ ਬੱਚੇ ਵਧੀਆ ਪਾਲਣ। ਇੱਕ ਬੰਦੇ ਦਾ ਢਿੱਡ ਭਰਨ ਵਾਸਤੇ ਦੇਖੋ ਜੀ ਕਿੰਨੇ ਮਜ਼ਦੂਰਾਂ ਨੂੰ ਮਾਰਦਾ ਸਰਕਾਰ।
ਕੀ ਕੀ ਕਹਿਣਾ ਚਾਹੁੰਦੇ ਸਰਕਾਰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਜਲਦੀ ਤੋਂ ਸਾਡਾ ਹੱਲ ਹੋਵੇ, ਠੀਕ ਹੈ ਨਾ ਜੀ, ਆਪਦਾ ਕੰਮ ਵਧੀਆ ਚੱਲੇ, ਅਸੀਂ ਆਪਦੇ ਜਵਾਕਾਂ ਨੂੰ ਪਾਲੀਏ, ਉਹ ਆਪਦੇ ਉਹ ਕਰਨ।
ਸਰਕਾਰ ਕਿਸੇ ਦੀ ਕੋਈ ਪ੍ਰੋਬਲਮ ਹੈ ਵੀ ਨਹੀਂ। ਕਿਸਾਨ ਦੇਖ ਲਓ ਤੁਸੀਂ ਆਪੇ ਹਿਸਾਬ ਲਾ ਲਓ, ਆੜ੍ਹਤੀ ਐਸੋਸੀਏਸ਼ਨ ਸਾਰੀ ਪਰੇਸ਼ਾਨ ਹੋ ਰਹੇ ਨੇ ਕੰਮ ਦੇ ਵਿੱਚ, ਸਭ ਨੂੰ ਨੁਕਸਾਨ ਹੋਇਆ। ਸਾਰੀ ਕਣਕ ਦੇਖੋ ਜੀ ਤੁਸੀਂ ਕਿੰਨੀ ਭਿੱਜ ਗਈ ਅੱਜ ਬਾਰਦਾਨਾ। ਤਾਂ ਤੋਂ ਹੁਣ 5-5 ਰੁਪਏ ਅਸੀਂ ਗੱਟਾ ਲੈ ਰਹੇ ਹਾਂਗੇ, ਆਪਦਾ ਕੰਮ ਕਰਾਈ ਦੇ ਇਹਨਾਂ ਤੋਂ ਪ੍ਰਾਈਵੇਟ ਲੈ ਰਹੇ ਹਾਂ, ਇਹ ਆਪਦੇ ਪੱਲੋਂ ਦੇਣਗੇ।
ਇਹ ਕੌਣ ਦਊਗਾ?
ਇਹ ਆੜ੍ਹਤੀ ਦੇਊ ਜੀ ਪੱਲੋਂ, ਜਿਹਨਾਂ ਨੇ ਢਾਂਗਾ ਲਾ ਰਹੇ ਹਾਂ।
ਜਿਹੜੀਆਂ ਢਾਂਕਾ ਲਾ ਰਹੇ।
ਨੁਕਸਾਨ ਤਾਂ ਇਹਦੇ ਵਿੱਚ ਸਾਰਿਆਂ ਦਾ, ਆਪਾਂ ਇਹ ਨਹੀਂ ਕਹਿੰਦੇ ਵੀ ਇਹ ਆਪਣਾ ਇਕੱਲਿਆਂ ਦੀ ਨੁਕਸਾਨ ਹੈ। ਸਰਕਾਰ ਨੂੰ ਸੋਚਣਾ ਚਾਹੀਦਾ ਇਸ ਚੀਜ਼।